ਮਾਂਜੋਗ ਡੀਜੀਪੀ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ ਐਸਐਸਪੀ ਪਠਾਨਕੋਟ ਜਿਨ੍ਹਾਂ ਦੇ ਹੁਕਮਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ ਜਿਹੜਾ ਬਾਰਡਰ ਦੇ ਉੱਤੇ ਆ ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਨੂੰ ਕਵਰ ਕੀਤਾ ਹੋਇਆ ਤਾਂ ਜੋ ਸਾਡਾ ਜਿਹੜਾ ਬਾਰਡਰ ਪੂਰਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ ਇਸੇ ਤਰ੍ਹਾਂ ਜਿਹੜਾ ਬਾਰਡਰ ਤੇ ਅਸੀਂ ਸੀਸੀਟੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਆ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ ਇਸੇ ਤਰ੍ਹਾਂ ਬਾਰਡਰ ਬੈਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ ਸਾਡੀ ਪੰਜਾਬ ਪੁਲਿਸ ਤੇ ਬੀਐਸਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਤੇ ਮਾ ਜੋ ਐਸਐਸਪੀ ਸਹਿਲ ਮਹੀਰ ਜੀ શ્રી ਸਹਿਲ ਮਹੀਰ ਆਈਪੀਐਸ ਉਹਨਾਂ ਦੇ ਹੁਕਮਤੇ ਦਿੱਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਵਚਨ ਵੱਧਾਂ ਜਿਹੜੇ ਬਾਰਡਰ ਤੋਂ ਲਿੰਕ ਰੋਡ ਆ ਰਹੇ ਹਨ ਉੱਥੇ ਕੈਮਰੇ ਲਾਏ ਜਿਹੜੇ ਜੰਕੇ ਤੋਂ ਲਿੰਕ ਰੋਡ ਆਏ ਉਹਨਾਂ ਤੇ ਪਹਿਲਾਂ ਹੀ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ ਤੇ ਉਹਨਾਂ ਤੇ ਵੀ ਕੈਮਰੇ ਲਵਾਵਾਂਗੇ ਤਾਂ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਨਾ ਹੋ ਸਕੇ